Doaba news 24 shan ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ। ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ, ਡੀਐਸਪੀ ਸਰਵਣ ਸਿੰਘ ਫਿਲੌਰ ਬਲ ਦੇ ਨਿਰਦੇਸ਼ਾਂ ਤੇ ਅੱਜ ਟ੍ਰੈਫਿਕ ਪੁਲਿਸ ਦੇ ਇੰਚਾਰਜ ਰਾਮ ਸਿੰਘ ਇੰਸਪੈਕਟਰ, ਥਾਣੇਦਾਰ ਗੁਰਨਾਮ ਸਿੰਘ, ਥਾਣੇਦਾਰ ਜਸਪਾਲ ਸਿੰਘ, ਕੁਲਦੀਪ ਤੇ ਹੋਰ ਕਰਮਚਾਰੀਆਂ ਵੱਲੋਂ ਨਵਾਂਸ਼ਹਿਰ ਰੋਡ ਥੜਾ ਵਿਖੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ, ਜਿਸ ਦੇ ਵਿੱਚ ਵਾਹਨ ਚਾਲਕਾਂ ਦੇ ਪੇਪਰ ਚੈੱਕ ਕੀਤੇ ਗਏ। ਜਿਨ੍ਹਾਂ ਦੇ ਪੇਪਰ ਅਧੂਰੇ ਸਨ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਗਈ। ਇਸ ਮੌਕੇ ਵਾਹਨ ਚਾਲਕਾਂ ਨੇ ਆਨਲਾਈਨ ਜੁਰਮਾਨਾ ਭਰਿਆ। ਰਾਮ ਸਿੰਘ ਟ੍ਰੈਫਿਕ ਇੰਚਾਰਜ ਇੰਸਪੈਕਟਰ ਨੇ ਵਾਹਨ ਚਾਲਕਾਂ ਨੂੰ ਅਪੀਲ ਕੀਤੀ ਕਿ ਆਪਣੇ ਵਾਹਨਾਂ ਦੇ ਪੇਪਰ ਪੂਰੇ ਰੱਖੋ ਤਾਂ ਜੋ ਤੁਹਾਨੂੰ ਸਫ਼ਰ ਕਰਨ ਵੇਲੇ ਕੋਈ ਵੀ ਸਮੱਸਿਆ ਨਾ ਆਵੇ। ਕੈਮਰਾਮੈਨ ਸਿੰਘ ਨਾਗੀ ਨਾਲ ਗੁਰਸ਼ਰਨ ਸਿੰਘ ਨਾਗੀ, ਮਨ ਸਿੰਘ ਮਜਾਰਾ ਦੀ Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਚੁੱਪ ਕਰ ਜਾ ਹੁਣ, ਚੁੱਪ ਕਰ ਜਾ। ਆਹ ਦੇਖੋ, ਕਿਹੜਾ ਮੋਟਰਸਾਈਕਲ ਆ? ਹੀਰੋ?
ਹਾਂਜੀ।
ਕੀ ਨਾਮ ਆਪਣਾ?
ਦਲਜੀਤ ਕੁਮਾਰ।
ਹੈਂ?
ਦਲਜੀਤ ਕੁਮਾਰ।
ਤੇ ਨਾਂ ਤੇਰੇ ਮੋਟਰਸਾਈਕਲ ਆ, ਲਾਏ ਭਰਾ ਨੇ, ਹੈਂ?
ਤੇ ਮੈਂ ਤਾਂ
ਥੱਲੇ ਉਤਰੋ। ਇਹਦਾ ਮਗਾੜ ਥੱਲੇ ਗਾੜ ਕਿੱਥੇ ਦਾ? ਕੀ ਬਣਾਇਆ ਤੂੰ ਮੋਟਰਸਾਈਕਲ ਦਾ? ਕੋਈ ਇੰਡੀਕੇਟਰ ਨਹੀਂ ਹੈਗਾ, ਮੂਹਰੇ ਟਾਇਰ ਵੱਡਾ ਪਾਇਆ ਤੂੰ। ਥੱਲੇ ਉਤਰ ਨਿਕਲ। ਫੋਨ ਕਰਕੇ ਮੋਟਰਸਾਈਕਲ ਵਾਲਾ। ਇਹ ਤਿੰਨ ਕੋ ਚੜੇ ਤੁਸੀਂ ਨਾਕੇ, ਤਿੰਨ ਤਿੰਨ ਨਾਕੇ ਜਾਣ ਦੇਣੇ। ਇਹ ਚਲਾਨ ਤੋਂ ਬਿਨਾਂ ਜਾਣੇ ਨਹੀਂ ਚਾਹੀਦੇ। ਆਨਲਾਈਨ ਚਲਾਨ ਕਰਾਂਗੇ। ਲਾ ਨੇਟ ਲਾ, ਲਾ, ਲਾ ਉਹਨੂੰ, ਲਾ, ਲਾ ਇਹਨੂੰ। ਆ ਥੱਲੇ ਵੀ ਲਾਈ ਫੜੋ ਉਹਦਾ।
ਕਰਦੇ 500 ਵਾਲਾ।
ਮੇਰੀ ਗੱਲ ਸੁਣੋ, ਕੋਈ ਉਹ ਦੂਸਰੇ
ਸਾਹਿਬ ਜਲੰਧਰ ਡਿਵੀਜ਼ਨ ਦੇ ਹੁਕਮਾਂ ਮੁਤਾਬਕ ਡੀਐਸਪੀ ਸਬ ਡਿਵੀਜ਼ਨ ਫਿਲੌਰ ਤੇ ਟ੍ਰੈਫਿਕ ਡੀਐਸਪੀ ਟ੍ਰੈਫਿਕ ਦਾ ਮਨਜੀਤ ਸਿੰਘ ਜੀ ਦੀਆਂ ਹਦਾਇਤਾਂ ਮੁਤਾਬਕ ਅੱਜ ਅਸੀਂ ਗੈਰ ਰਿਜ਼ੋਰਟ ਨਵਾਂਸ਼ਹਿਰ ਰੋਡ ਤੇ ਨਾਕਾ ਲਾਇਆ ਤੇ ਅਫਸਰਾਂ, ਸੀਨੀਅਰ ਅਫਸਰ ਦੀਆਂ ਹਦਾਇਤਾਂ ਮੁਤਾਬਕ ਅਸੀਂ ਕੱਲ੍ਹ ਵੀ 25-30 ਚਲਾਨ ਕੱਟੇ ਸੀ। ਅੱਜ ਫਿਰ ਹੁੱਲੜਬਾਜ਼ਾਂ ਨੂੰ ਰੋਕ ਰੋਕ ਕੇ ਅਸੀਂ ਇਹ ਚਲਾਨ ਕੱਟੇ ਨੇ। 20 ਤੋਂ 25 ਚਲਾਨ ਅਸੀਂ ਕੱਟ ਦਿੱਤੇ ਨੇ ਹੁਣ ਤੱਕ। ਬਾਕੀ ਜਿਹਨਾਂ ਤੋਂ ਕਾਗਜ਼ ਪੱਤਰ ਨਹੀਂ ਪੂਰੇ ਹੈਗੇ, ਉਹਨਾਂ ਨੂੰ ਹਦਾਇਤ ਵੀ ਕੀਤੀ ਵੀ ਆਪਣੇ ਆਪਣੇ ਕਾਗਜ਼ ਪੱਤਰ ਪੂਰੇ ਕਰ ਲੈਣ। ਜਿਹੜੇ ਹੈਲਮਟ ਤੋਂ ਬਿਨਾਂ ਚੱਲਦੇ ਆ ਜਾਂ ਗੱਡੀਆਂ ਵਾਲੇ ਬਿਨਾਂ ਬੈਲਟ ਲਗਾਏ ਚੱਲਦੇ ਆ, ਉਹਨਾਂ ਨੂੰ ਹਦਾਇਤ ਵੀ ਕੀਤੀ ਗਈ ਔਰ ਕਈਆਂ ਦੇ ਚਲਾਨ ਵੀ ਕੱਟੇ ਗਏ ਆ। ਇਸੇ ਤਰ੍ਹਾਂ ਮੁਹਿੰਮ ਅੱਗੇ ਚੱਲਦੀ ਰਹੂਗੀ। ਸਬ ਡਿਵੀਜ਼ਨ ਫਿਲੌਰ ਦੇ ਵਿੱਚ ਥਾਂ ਥਾਂ ਤੇ ਨਾਕੇ ਇਸੇ ਤਰ੍ਹਾਂ ਲਗਾਏ ਜਾਣਗੇ ਔਰ ਵਿਅਕਤੀਆਂ ਨੂੰ ਚੈੱਕ ਕੀਤਾ ਜਾਏਗਾ।
ਮੌਕੇ ਤੇ ਵੀ ਜੁਰਮਾਨੇ ਆਉਣਗੇ?
ਹਾਂਜੀ, ਮੌਕੇ ਤੇ ਵੀ 10-12 ਇਹ ਲੋਕਾਂ ਨੂੰ ਜੁਰਮਾਨਾ ਕੀਤਾ ਗਿਆ।